ਭਾਵਾਦਾ ਦੇ ਪਰਮ ਪੂਜਨੀਏ ਧਰਮ ਗੁਰੂ ਧਰਮ ਸਮਰਾਟ ਡਾਕਟਰ ਦੇਸੀ ਦਵੈਤੀ ਮਹਾਰਾਜ ਇਸ ਦਿਨ ਲੁਧਿਆਣਾ ਪਹੁੰਚ ਕੇ ਜੋ ਆਪਣੇ ਪ੍ਰਵਚਨਾਂ ਦੀ ਅੰਮ੍ਰਿਤ ਵਰਸ਼ਾ ਕਰਨਗੇ। ਮੁੱਖ ਮਹਿਮਾਨ ਅਮਨ ਅਰੋੜਾ ਜੀ, ਜੋ ਕੈਬਨਿਟ ਮੰਤਰੀ ਆਮ ਆਦਮੀ ਪਾਰਟੀ, ਤੇ ਉਹ ਬਤੌਰ ਵਿਸ਼ੇਸ਼ ਮਹਿਮਾਨ ਹੋਣਗੇ। ਜੋਤ ਰੋਸ਼ਨ ਸੰਜੀਵ ਅਰੋੜਾ ਜੀ, ਕੈਬਨਿਟ ਮੰਤਰੀ ਪੰਜਾਬ ਸਰਕਾਰ, ਝੰਡੇ ਦੀ ਰਸਮ ਹਰਦੀਪ ਸਿੰਘ ਮੁੰਡੀਆਂ ਜੀ ਦੇ ਡਾਕਟਰ ਰਣਜੋਧ ਸਿੰਘ ਜੀ, ਲੋਕਲ ਮੰਤਰੀ ਪੰਜਾਬ ਸਰਕਾਰ ਕਰਨਗੇ। ਤੇ ਸ਼ੋਭਾ ਦਾ ਉਦਘਾਟਨ ਪ੍ਰਿੰਸੀਪਲ ਇੰਦਰਜੀਤ ਕੌਰ, ਮੇਅਰ ਨਗਰ ਲੁਧਿਆਣਾ। ਪ੍ਰੋਗਰਾਮ ਦੀ ਜਿਹੜੀ ਪ੍ਰਧਾਨਗੀ ਹੈ, ਅਧਿਅਕਸ਼ਤਾ ਹੈ, ਉਹ ਚੌਧਰੀ ਮਦਨ ਬੱਗਾ, ਵਿਧਾਇਕ ਉੱਤਰੀ ਵਿਧਾਨ ਸਭਾ, ਜ਼ਿਲ੍ਹਾ ਪ੍ਰਸ਼ਾਸਨ ਵਿਸ਼ੇਸ਼ ਵਿਸ਼ੇਸ਼ ਤੌਰ 'ਤੇ ਸ਼ਾਮਲ ਹੋ ਰਿਹਾ ਵਾ। ਇਹਦੇ ਨਾਲ ਨਾਲ ਜਿਹੜਾ ਸਮੂਹ ਆਲ ਪਾਰਟੀ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਤੇ ਆਲ ਪਾਰਟੀ ਜਿਹੜੇ ਉਹ ਨੇਤਾ ਨੇ, ਉਹ ਸ਼ਾਮਲ ਹੋਣਗੇ। ਇਹ ਨਾਲ ਸਮਾਜਿਕ ਨੇਤਾ ਉਹਦੇ ਵਿੱਚ ਵੀ ਸ਼ਾਮਲ ਹੋਣਗੇ। ਤੇ ਜਿਹੜੀ ਅਗਵਾਈ ਹੈ, ਉਹ ਭਾਰਤੀ ਵਾਲਮੀਕੀ ਧਰਮ ਸਭਾ ਭਾਵਦਾਸ ਦੇ ਜੋ ਅ- ਅਹੁਦੇਦਾਰ ਭਾਵੇਂ ਸਰਵੋੱਚ ਮੰਡਲ ਦੇ ਨੇ, ਕੇਂਦਰੀ ਸੰਗਠਨ ਦੇ ਨੇ, ਪ੍ਰਾਂਤੀ ਸੰਗਠਨ ਦੇ, ਜ਼ਿਲ੍ਹਾ ਸੰਗਠਨ ਨੇ ਤੇ ਅਤੇ ਪ੍ਰਭਾਤ ਫੇਰੀ ਜਿਹੜੀ ਪ੍ਰਚਾਰ ਕਮੇਟੀ ਹੈ, ਉਹਦੀ ਅਗਵਾਈ ਕਰੂਗੀ। ਤੇ ਇਸ ਦਾ ਜਿਹੜਾ ਪ੍ਰਬੰਧ ਹੈ, ਸ਼ਾਖਾ ਲੁਧਿਆਣਾ ਵੱਲੋਂ ਕੀਤਾ ਜਾ ਰਿਹਾ ਵਾ। ਤੇ ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਾਂਗੇ ਕਿ ਇਸ ਪ੍ਰਬੰਧ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਅਤੇ ਇਸ ਦਾ ਸਵਾਗਤ ਕਰਨ। ਧੰਨਵਾਦ। ਜੈ ਵਾਲਮੀਕੀ।
ਪੰਦਰਵੀਂ ਵਿਸ਼ਾਲ ਬ੍ਰਹਮ ਜੋਤੀ ਯਾਤਰਾ ਜੋ ਕਿ ਭਾਰਤੀ ਵਾਲਮੀਕੀ ਧਰਮ ਸਮਾਜ ਵੱਲੋਂ ਇਸ ਵਾਰ ਦਰੇਸੀ ਤੋਂ ਵੀ ਕੱਢੀ ਜਾ ਰਹੀ ਹੈ, ਜਿਸ ਦੀ ਜੋ ਮੇਨ ਜੋ ਸਾਡੇ ਧਰਮ ਗੁਰੂ ਨੇ ਉਹਨਾਂ ਦੀ ਅਗਵਾਈ ਦੇ ਵਿੱਚ ਹੋਣੀ ਹੈ। ਇਸ ਜੋ ਸ਼ੋਭਾ ਯਾਤਰਾ ਨੂੰ ਜੋ ਦਰੇਸੀ ਦੇ ਵਿੱਚੋਂ ਜੋ ਤੋਰਨਾ ਹੈ, ਉਹ ਸਾਡੇ ਮੇਅਰ ਮੈਡਮ ਇੰਦਰਜੀਤ ਕੌਰ ਜੀ ਨੇ, ਉਹਨਾਂ ਨੇ ਇਸ ਨੂੰ ਝੰਡੀ ਦੇ ਕੇ ਤੋਰਨਾ ਹੈ। ਤੇ ਇਸ ਪ੍ਰੋਗਰਾਮ ਦੀ ਜੋ ਪ੍ਰਧਾਨਗੀ ਹੈ, ਚੌਧਰੀ ਮਦਨ ਲਾਲ ਜੀ ਬੱਗਾ ਵਾ, ਉਹ ਕਰ ਰਹੇ ਨੇ। ਤੇ ਆਪਾਂ ਸਾਰਿਆਂ ਨੇ ਰਲ ਕੇ ਉਸ ਦਿਨ ਪਰਮਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਵਿੱਚ ਸੱਚੀ ਸ਼ਰਧਾ ਔਰ ਆਪਣਾ ਪਿਆਰ ਦਿਖਾਉਂਦੇ ਹੋਏ ਸਾਰਿਆਂ ਨੂੰ ਬੇਨਤੀ ਆ ਵਾਲਮੀਕਨ ਭਾਈਚਾਰੇ ਨੂੰ ਔਰ ਹੋਰ ਵੀ ਜਿਹੜੇ ਸਾਡੇ ਸ਼ਹਿਰ ਵਾਸੀ ਨੇ ਕਿ ਆਓ ਆਪਾਂ ਰਲ ਕੇ ਉਸ ਦਿਨ ਦਰੇਸੀ ਦੇ ਵਿੱਚੋਂ ਚੱਲੀਏ ਔਰ ਪੂਰੇ ਸ਼ਹਿਰ ਦੇ ਵਿੱਚ ਇੱਕ ਪਿਆਰ ਭਰਾ ਮੈਸੇਜ ਦਈਏ ਤਾਂ ਕਿ ਅਸੀਂ ਸਾਰੇ ਰਲ ਕੇ ਇਕੱਠੇ ਰਹੀਏ। ਧੰਨਵਾਦ। ਜੈ ਵਾਲਮੀਕੀ।
ਜੋ ਬੋਲੇ ਸੋ ਨਿਰਭੈ। ਵਾਲਮੀਕੀ ਮਹਾਰਾਜ ਕੀ ਜੈ। ਬਹੁਤ ਹੀ ਖੁਸ਼ੀ ਦਾ ਪਲ ਹੈ ਜੀ। ਚਾਰ ਅਕਤੂਬਰ ਦਿਨ ਸ਼ਨੀਵਾਰ ਪੰਦਰਵੀਂ ਸ਼ੋਭਾ ਯਾਤਰਾ ਪਰਮਪਿਤਾ ਭਗਵਾਨ ਵਾਲਮੀਕੀ ਮਹਾਰਾਜ ਦੀ, ਜਿਹੜੀ ਦਰੇਸੀ ਤੋਂ ਸਟਾਰਟ ਹੋਏਗੀ। ਦਰੇਸੀ ਤੋਂ ਸਟਾਰਟ ਹੁੰਦੇ ਹੋਏ ਚੌੜੇ ਬਾਜ਼ਾਰ ਜਾਏਗੀ, ਚੌੜੇ ਬਾਜ਼ਾਰ ਤੋਂ ਘੰਟਾ ਘਰ, ਘੰਟਾ ਘਰ ਤੋਂ ਅੰਦਰ ਹੁੰਦੇ ਹੋਏ ਤਿੰਨ ਨੰਬਰ ਡਿਵੀਜ਼ਨ ਨੂੰ, ਤਿੰਨ ਨੰਬਰ ਡਿਵੀਜ਼ਨ ਤੋਂ ਲੈ ਕੇ ਫਿਰ ਘਾਟੀ ਵਾਲਮੀਕੀ ਉੱਥੇ ਜਾ ਕੇ ਖਤਮ ਹੋ ਜਾਏਗੀ।
ਮੈਂ ਇਸ ਪ੍ਰੈਸ ਵਾਰਤਾ ਦੇ ਮਾਧਿਅਮ ਤੋਂ ਜਿੰਨੇ ਵੀ ਮੇਰੇ ਲੁਧਿਆਣਾ ਦੇ ਵੀਰ ਨੇ, ਜਿੰਨੇ ਵੀ ਵਾਲਮੀਕਨ ਨੇ, ਮੈਂ ਵਾਲਮੀਕਨ ਸ਼ਬਦ ਕਿਉਂ ਕਹਿਣ ਲੱਗਾ ਹੈਗਾ, ਵਾਲਮੀਕਨ ਉਹ ਹੁੰਦਾ ਵਿਅਕਤੀ, ਉਹ ਚਾਹੇ ਕਿਸੇ ਵੀ ਕਾਸਟ ਤੋਂ ਬਿਲੋਂਗ ਕਰਦਾ, ਕਿਸੇ ਵੀ ਧਰਮ ਤੋਂ ਬਿਲੋਂਗ ਕਰਦਾ, ਅਗਰ ਉਹ ਪਰਮਪਿਤਾ ਭਗਵਾਨ ਵਾਲਮੀਕੀ ਮਹਾਰਾਜ ਦੇ ਵਿੱਚ ਵਿਸ਼ਵਾਸ ਕਰਦਾ ਹੈਗਾ ਨਾ ਜੀ, ਤਾਂ ਉਹਨੂੰ ਅਸੀਂ ਵਾਲਮੀਕਨ ਕਿਹਾ ਜਾਂਦਾ। ਜਿਵੇਂ ਮੈਂ ਕਹਿ ਦਿੰਦਾ ਹੈਗਾ ਮੈਂ ਵਾਲਮੀਕਨ ਸ਼ਿਵ ਸੋਨੀ ਜੀ। ਜਿੰਨੇ ਵੀ ਵਾਲਮੀਕੀ ਲੇਵਾ ਨਾਮ ਲੇਵਾ ਲੋਕ ਨੇ ਮੇਰੇ ਲੁਧਿਆਣੇ ਦੇ ਵਿੱਚ, ਜੋ ਰਮਾਇਣ ਦੇ ਵਿੱਚ ਵਿਸ਼ਵਾਸ ਕਰਦੇ ਨੇ, ਮੇਰੀ ਉਹਨਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਜੀ, ਦਿਨ ਸ਼ਨੀਵਾਰ ਸਮਾਂ ਸ਼ਾਮ ਨੂੰ ਚਾਰ ਵਜੇ ਖੁੱਲ੍ਹਾ ਸੱਦਾ ਜੀ ਲੁਧਿਆਣਾ ਵਾਸੀਆਂ ਵੱਲੇ, ਲੁਧਿਆਣਾ ਆਪਣਾ ਦਰੇਸੀ ਤੋਂ ਸ਼ੋਭਾ ਯਾਤਰਾ ਪਰਮਪਿਤਾ ਭਗਵਾਨ ਵਾਲਮੀਕੀ ਸਟਾਰਟ ਜਿਹਦੀ ਸਟਾਰਟ ਹੋਏਗੀ, ਜਿਹਦੇ ਵਿੱਚ ਮੈਂ ਆਪ ਜੀ ਨੂੰ ਹੱਥ ਜੋੜ ਕੇ ਸੱਦਾ ਦਿੰਦਾ, ਵੱਧ ਚੜ੍ਹ ਕੇ ਪਰਿਵਾਰ ਦੇ ਨਾਲ ਹਿੱਸਾ ਲਓ ਤਾਂ ਕਿ ਜਿਹੜਾ ਇਹ ਸਮਾਜਿਕ ਸੌਹਾਰਦ ਹੈਗਾ ਉਹ ਵਧੇ। ਸਾਰੇ ਵੀਰਾਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਅੱਜ ਬੜਾ ਹੀ ਖੁਸ਼ੀ ਦਾ ਪਲ ਹੈ। ਉਹ ਰਹਿਬਰ, ਪਾਵਨ ਰਮਾਇਣ ਯੋਗ ਵਸ਼ਿਸ਼ਟ ਦੇ ਮਹਾਨ ਰਚੇਤਾ, ਭਾਰਤੀ ਸੰਸਕ੍ਰਿਤੀ ਕੇ ਪਿਤਾਮਾ, ਮਾਤਾ ਸੀਤਾ ਰਕਸ਼ਕ, ਲਵਕੁਸ਼ ਪਾਲਕ, ਜਿਨ੍ਹਾਂ ਦਾ ਆਉਣ ਵਾਲੇ ਸੱਤ ਅਕਤੂਬਰ ਨੂੰ ਪੂਰੇ ਵਿਸ਼ਵ ਦੇ ਵਿੱਚ ਬੜਾ ਹਰਸ਼ੋ ਉਲਾਸ ਨਾਲ ਆ ਉਹਨਾਂ ਦਾ ਪ੍ਰਗਟ ਦਿਹਾੜਾ ਮਨਾਇਆ ਜਾ ਰਿਹਾ। ਉਸੀ ਲੜੀ ਦੇ ਵਿੱਚ ਸਾਡੇ ਰਾਸ਼ਟਰੀ ਸਰਵੋੱਚ ਨਿਰਦੇਸ਼ਕ ਅਸ਼ਵਨੀ ਸਹੋਤਾ ਜੀ ਦੀ ਰਹਿਨੁਮਾਈ ਦੇ ਵਿੱਚ ਇਸ ਲੁਧਿਆਣਾ ਦੀ ਧਰਤੀ, ਪਾਵਨ ਧਰਤੀ ਦੇ ਉੱਪਰ ਪੰਦਰਵੀਂ ਬ੍ਰਹਮ ਜੋਤੀ ਵਿਸ਼ਾਲ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਜਾ ਰਿਹਾ ਤੇ ਜਿਹੜਾ ਦਰੇਸੀ ਖੁੱਲੇ ਮੈਦਾਨ ਤੋਂ ਸਟਾਰਟ ਹੋ ਕੇ ਵੱਖ-ਵੱਖ ਚੌੜਾ ਬਾਜ਼ਾਰ ਡਿਵੀਜ਼ਨ ਨੰਬਰ ਤਿੰਨ ਤੋਂ ਹੁੰਦਾ ਹੋਇਆ ਘਾਟੀ ਵਾਲਮੀਕੀ ਮੰਦਰ ਸਥਾਨ ਤੇ ਜਾ ਕੇ ਸਮਾਪਤ ਹੋਊਗਾ। ਇਹਦੇ ਵਿੱਚ ਆਪ ਜੀ ਨੂੰ ਤੇ ਸਾਨੂੰ ਬੜਾ ਮਾਣ ਤੇ ਫਖਰ ਮਹਿਸੂਸ ਹੁੰਦਾ ਕਿ ਮਾਰਕੀਟ ਐਸੋਸੀਏਸ਼ਨ ਅਲੱਗ-ਅਲੱਗ ਲੁਧਿਆਣੇ ਸ਼ਹਿਰ ਦੇ ਸਮਾਜਿਕ, ਰਾਜਨੀਤਿਕ ਸੇਵਾ ਭਾਵ ਕਰਨ ਵਾਲੇ ਸਾਥੀਆਂ ਨੇ ਜਿੱਥੇ ਸਾਡੀ ਸ਼ੋਭਾ ਯਾਤਰਾ ਦੇ ਲਈ ਸਵਾਗਤ ਦੇ ਲਈ ਜਗ੍ਹਾ ਜਗ੍ਹਾ ਫੁੱਲ ਵਰਸ਼ਾ, ਲੰਗਰ ਦੀ ਵਿਵਸਥਾ, ਅਲੱਗ-ਅਲੱਗ ਢੰਗ ਨਾਲ ਸਵਾਗਤ ਕਰਨ ਦਾ ਉਹਨਾਂ ਨੇ ਵਿਵਸਥਾ ਰੱਖੀ ਆ, ਜਿੱਥੇ ਮੈਂ ਉਹਨਾਂ ਦਾ ਧੰਨਵਾਦ ਵਿਅਕਤ ਕਰਦਾ ਐਡਵਾਂਸ ਦੇ ਵਿੱਚ ਹੀ, ਤੇ ਨਾਲ ਹੀ ਮੈਂ ਸਮੁੱਚੇ ਵਾਲਮੀਕਨ ਭਾਈ ਪੂਰੇ ਲੁਧਿਆਣਾ ਸ਼ਹਿਰ ਹੀ ਨਹੀਂ ਪੂਰਾ ਪੰਜਾਬ ਇੱਥੇ ਆ ਰਿਹਾ, ਤੇ ਮੈਂ ਵਾਲਮੀਕਨ ਸਮਾਜ ਦੇ ਹਰੇਕ ਉਸ ਸਮਾਜ ਦੇ ਮਾਤਰ ਸ਼ਕਤੀ ਭੈਣਾਂ ਨੂੰ, ਭਰਾਵਾਂ ਨੂੰ ਹੱਥ ਜੋੜ ਕੇ ਨਿਵੇਦਨ ਕਰਦਾ, ਆਓ ਆ ਪ੍ਰਗਟ ਦਿਵਾ- ਦਿਹਾੜਾ ਜਿਹੜਾ ਚਾਰ ਅਕਤੂਬਰ ਨੂੰ ਪੰਦਰਵੀਂ ਵਿਸ਼ਾਲ ਸ਼ੋਭਾ ਯਾਤਰਾ ਪੂਰੇ ਲੁਧਿਆਣੇ ਸ਼ਹਿਰ ਦੀ ਸ਼ਾਨ ਹੈ, ਉਹਦੇ ਵਿੱਚ ਆਓ ਸ਼ਾਮਲ ਹੋਈਏ ਤੇ ਰ- ਸਾਰੇ ਰਲ ਕੇ ਇਸ ਤਿਉਹਾਰ ਪਾਵਨ ਪ੍ਰਗਟ ਦਿਵਸ ਨੂੰ ਹਰਸ਼ੋ ਉਲਾਸ ਨਾਲ ਮਨਾਈਏ ਤੇ।